ਦੋਸਤੋ, ਸਤਿ ਸ਼੍ਰੀ ਅਕਾਲ। ਆਪਣਾ ਪੇਜ ਕਰ ਲਓ ਫੋਲੋ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਨੂੰ ਇੱਕ ਨੁਸਖਾ ਦੱਸਣ ਲੱਗਿਆ ਜਿਨ੍ਹਾਂ ਦੇ ਲੱਕ ਤੋਂ ਨੀਚੇ ਵੱਲ ਦਰਦ ਜਾਂਦਾ, ਲੱਤ ਵੱਲ ਨੂੰ, ਜਿਹਨੂੰ ਸਾਇਟਿਕਾ ਦਰਦ ਕਹਿੰਦੇ ਆ। ਸਮੱਗਰੀ ਕਰੋ ਨੋਟ। ਸਭ ਤੋਂ ਪਹਿਲਾਂ ਤੁਸੀਂ ਸੁੰਢ ਲੈਣਾ, ਉਸ ਤੋਂ ਬਾਅਦ ਸਰੰਜਾਂ ਮਿੱਠੀਆਂ ਲੈਣੀਆਂ, ਨਗੇਸਰ ਲੈਣਾ, ਅਸ਼ਵਗੰਧਾ ਲੈਣੀ ਆ, ਕੂੜਾ ਸ਼ੱਕ ਲੈਣਾ। ਸਾਰੀਆਂ ਚੀਜ਼ਾਂ ਨੂੰ ਇੱਕੋ ਜਿਹੀ ਮਾਤਰਾ 50-50 ਗ੍ਰਾਮ ਲੈਣੀ ਹੈ। ਇਹ ਜਿਨ੍ਹਾਂ ਦਾ ਬੀਪੀ ਵੱਧਦਾ ਉਹਨਾਂ ਵਾਸਤੇ ਹੈ। ਸਵੇਰ ਸ਼ਾਮ ਇੱਕ ਛੋਟਾ ਚਮਚਾ ਦੁੱਧ ਲੈ ਲਓ, ਦੁੱਧ ਦੇ ਵਿੱਚ ਥੋੜਾ ਪਾਣੀ ਪਾ ਕੇ ਪਤਲਾ ਕਰ ਲਓ ਤੇ ਉਹਦੇ ਨਾਲ ਤੁਸੀਂ ਲੈਣਾ। ਤੇ ਜਿਨ੍ਹਾਂ ਦਾ ਬੀਪੀ ਨਾਰਮਲ ਰਹਿੰਦਾ, ਉਹਨਾਂ ਦੇ ਲਈ ਤੁਸੀਂ 10 ਗ੍ਰਾਮ ਕੁਚਲਾ ਲੈਣਾ। 10 ਗ੍ਰਾਮ ਕੁਚਲਾ ਜਿਹੜਾ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਆਮ ਹੀ ਮਿਲ ਜੂਗਾ, ਉਹ ਲੈ ਕੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਮਿਕਸ ਕਰ ਲਓ। ਇੱਕ ਦੁੱਧ ਦਾ ਗਲਾਸ ਲੈ ਕੇ ਉਹਨੂੰ ਉਬਾਲ ਲਓ। ਉਬਾਲ ਕੇ ਇੱਕ ਚਮਚਾ ਦੇਸੀ ਘਿਓ ਦਾ ਉਹਦੇ 'ਚ ਫੈਂਟ ਲਓ ਤੇ ਇੱਕ ਚਮਚਾ ਇਹਦਾ ਡੇਲੀ ਤੁਸੀਂ ਲਓ ਤੇ ਤੁਹਾਨੂੰ ਰਿਜ਼ਲਟ ਆਟੋਮੈਟਿਕ ਪਤਾ ਲੱਗ ਜੂਗਾ, ਜਿਹੜਾ ਲੱਕ ਤੋਂ ਨੀਚੇ ਵੱਲ ਨੂੰ ਦਰਦ ਜਾਂਦਾ, ਦਰਦ ਤੋਂ ਰਾਹਤ ਮਿਲ ਜੂਗੀ, ਜਿਹਨੂੰ ਸਾਇਟਿਕਾ ਦਰਦ ਕਹਿੰਦੇ ਆ। ਤੇ ਮਹਾਨਾਰਾਇਣੀ ਦਾ ਤੇਲ ਲੈ ਕੇ ਨੀਚੇ ਲੱਤ ਵੱਲੋਂ ਲੱਕ ਦੇ ਉੱਪਰ ਵੱਲ ਨੂੰ ਤੁਸੀਂ ਇਹਦੀ ਮਾਲਿਸ਼ ਕਰਨੀ ਆ। ਮਹਾਨਾਰਾਇਣੀ ਦਾ ਤੇਲ ਲੈ ਲਓ ਤੇ ਥੋੜੇ ਸਮੇਂ ਵਿੱਚ ਤੁਹਾਨੂੰ ਰਿਜ਼ਲਟ ਆਟੋਮੈਟਿਕ ਹੀ ਮਿਲ ਜੂ। ਬਹੁਤ ਹੀ ਕਾਰਗਰ ਨੁਸਖਾ ਹੈ। ਉਹਨਾਂ ਭੈਣਾਂ ਭਰਾਵਾਂ ਤੱਕ ਪਹੁੰਚਦਾ ਕਰ ਦਿਓ ਜਿਨ੍ਹਾਂ ਨੂੰ ਦਰਦ ਦੀ ਸਮੱਸਿਆ, ਲੱਕ ਤੋਂ ਨੀਚੇ ਵੱਲ ਨੂੰ ਦਰਦ ਜਾਂਦਾ, ਕਿਸੇ ਦਾ ਭਲਾ ਹੋ ਜਾਊਗਾ। ਵੀਡੀਓ ਚੰਗੀ ਲੱਗਦੀ ਹੁੰਦੀ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਆਪਣਾ ਪੇਜ ਫੋਲੋ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।